ਹੈਲੋ ਜੀ, sat sri akal ji, good morning ਜੀ। ਸਵਾਗਤ ਕਰਦੇ ਆ ਤੁਹਾਡਾ Kaler Family Vlog ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਆ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਲਓ ਜੀ, ਇੱਥੇ ਸਵੇਰ ਦਾ ਟਾਈਮ ਆ, ਸਵੇਰ ਦੇ ਸਾਢੇ ਕੁ ਛੇ ਦਾ ਟਾਈਮ ਆ ਸ਼ਾਇਦ। ਸਾਡੇ ਨਾ ਚੜ੍ਹਦੀ ਧੁੱਪ ਆਉਂਦੀ ਬਹੁਤ ਜ਼ਿਆਦਾ। ਇੱਥੇ ਲੱਗੀ ਸੀ ਮੈਂ ਪ੍ਰਸ਼ਾਦੇ ਬਣਾਉਣ ਬਾਬਾ ਜੀ ਦੇ, ਜਿਵੇਂ ਕਿ ਪਹਿਲਾਂ ਵੀ ਕਈ ਵਾਰ ਮੈਂ ਦੱਸਿਆ ਵੀ ਸਾਡੇ ਦੋ ਬਾਬਾ ਜੀ ਆਉਂਦੇ ਨੇ ਪ੍ਰਸ਼ਾਦਾ ਮਤਲਬ ਕਿ ਡਾਲੀ ਲੈਣ। ਇੱਕ ਬਾਬਾ ਜੀ ਆਉਂਦੇ ਨੇ ਗੁਰਦੁਆਰਾ ਸਾਹਿਬ ਵਾਲੇ, ਇੱਕ ਡੇਰੇ ਵਾਲੇ ਬਾਬਾ ਜੀ ਆਉਂਦੇ ਨੇ, ਹੈ ਨਾ। ਅਤੇ ਉਹ ਆ ਜਾਂਦੇ ਨੇ ਸੱਤ ਕੁ ਦੇ ਤਕਰੀਬਨ ਟਾਈਮ ਆ ਜਾਂਦੇ ਨੇ। ਉਹਨਾਂ ਲਈ ਬਣਾ ਰਹੀ ਸੀ ਮੈਂ ਪ੍ਰਸ਼ਾਦੇ, ਥੋੜ੍ਹੇ ਮੋਟੇ ਪ੍ਰਸ਼ਾਦੇ ਬਣਾ ਰਹੀ ਸੀ ਕਿਉਂਕਿ ਡਾਲੀ ਲਈ ਪਾਉਣੇ ਨੇ ਨਾ, ਤਾਂ ਥੋੜ੍ਹੇ ਜਿਹੇ ਮੋਟੇ ਪ੍ਰਸ਼ਾਦੇ ਹੀ ਵਧੀਆ ਰਹਿੰਦੇ ਨੇ, ਹੈ ਨਾ। ਜੇ ਆਪਾਂ ਫੁਲਕੇ ਜਿਹੇ ਬਣਾ ਕੇ ਪਾ ਦਾਂਗੇ ਹਲ ਪਤਲੇ ਤਾਂ ਉਹ ਨਹੀਂ ਵਧੀਆ ਲੱਗਦੇ। ਪ੍ਰਸ਼ਾਦੇ ਵੈਸੇ ਵੀ ਮੋਟੇ ਹੀ ਹੁੰਦੇ ਨੇ ਥੋੜ੍ਹੇ ਜਿਹੇ, ਪਰ ਇਹ ਨਹੀਂ ਵੀ ਬਾਹਲੇ ਸੀ, ਪਰ ਠੀਕ ਸੀ। ਮਤਲਬ ਇਹ ਵੀ ਨਾ ਕਿਹਾ ਵੀ ਬਾਹਲੇ ਮੋਟੇ ਬਣਾਤੇ, ਪਰ ਨਹੀਂ, ਮੀਡੀਅਮ ਜਿਹੇ ਸੀਗੇ ਵੀ ਬਾਹਲੇ, ਜਿਵੇਂ ਕਿ ਅਸੀਂ ਥੋੜ੍ਹੀ ਨੋਰਮਲ, ਬਾਹਲੀ ਜ਼ਿਆਦਾ ਪਤਲੀ ਵੀ ਨਹੀਂ, ਨੋਰਮਲ ਜਿਹੀ ਉਸ ਤੋਂ ਥੋੜ੍ਹੀ ਜਿਵੇਂ ਹੋਰ ਵਧਾਤੀ ਸੀਗੀ। ਚਲੋ ਜੀ, ਉਸ ਤੋਂ ਬਾਅਦ ਇੱਥੇ ਕਲੇਰ ਸਾਹਿਬ ਸ਼ਾਇਦ ਚਲੇ ਗਏ ਸੀਗੇ। ਹਾਂਜੀ, ਸੱਤ ਕੁ ਵਜੇ ਕਲੇਰ ਸਾਹਿਬ ਸੱਤ ਸ਼ਾਇਦ ਘਰੇ ਹੀ ਸੀਗੇ, ਹਜੇ ਗਏ ਨਹੀਂ ਸੀਗੇ। ਮੈਂ ਬਸ ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਮੈਨੂੰ ਇਹ ਸੀ ਵੀ ਸੱਤ ਕੁ ਵਜੇ ਬਾਬਾ ਜੀ ਆ ਜਾਂਦੇ ਨੇ, ਵੀ ਪਹਿਲਾਂ ਪਹਿਲਾਂ ਪ੍ਰਸ਼ਾਦੇ ਬਣਾ ਕੇ ਰੱਖਦਾ। ਉਸ ਤੋਂ ਬਾਅਦ ਫਿਰ ਅੱਜ ਮੈਂ ਦਊਂਗੀ ਖਾਦ ਪਲਾਂਟ ਨੂੰ। ਹਜੇ ਮੈਂ ਜਿੰਦੇ ਵੀ ਖੋਲ੍ਹਣੇ ਨੇ ਹਜੇ, ਹੁਣ ਇੱਥੇ ਮੈਂ ਜਿੰਦੇ ਖੋਲ੍ਹਣ ਆ ਗਈ ਸੀਗੀ ਬਾਹਰ। ਅਤੇ ਜੋ ਵੀ ਚੀਜ਼ਾਂ ਇੱਧਰ ਉੱਧਰ ਪਈਆਂ ਸੀ, ਕਿਉਂਕਿ ਗੱਡੀ ਧੋਂਦੇ ਆ ਤਾਂ ਇੱਧਰ ਉੱਧਰ ਕੱਪੜੇ ਵਗੈਰਾ ਇੱਦਾਂ ਹੀ ਡੇਗ ਦਿੰਦਾ ਪਿੰਦਰ। ਜੋ ਵੀ ਮਤਲਬ ਗੱਡੀ ਧੋਣ ਦੇ ਲਈ ਯੂਜ਼ ਕਰਦੇ ਆ ਕੋਈ ਕੱਪੜੇ ਜਾਂ ਬਾਲਟੀ ਦੇ ਵਿੱਚ ਉਹਨੇ ਸਰਫ ਪਾਇਆ, ਹੈ ਨਾ, ਬਰੱਸ਼ ਹੋ ਗਿਆ ਟਾਇਰਾਂ ਧੋਣ ਲਈ, ਇਹਨੂੰ ਆਦਤ ਆ ਜੀ, ਉਹ ਇਸ ਤਰ੍ਹਾਂ ਹੀ ਰੱਖ ਦਿੰਦਾ। ਉਹੀ ਮੈਂ ਇੱਥੇ ਚੱਕ ਰਹੀ ਸੀ। ਰਾਤ ਸ਼ਾਇਦ ਲੇਟ ਹਨੇਰੇ ਤੱਕ ਗੱਡੀ ਧੋਤੀ ਸੀ ਉਹਨੇ ਸ਼ਾਇਦ, ਹਾਂਜੀ ਮੈਨੂੰ ਲੱਗਦਾ, ਹਾਂ ਮੇਰੇ ਯਾਦ ਨਹੀਂ ਸੀ। ਰਾਤ ਨੂੰ ਫਿਰ ਮੈਂ ਆਪਣਾ ਥੋੜ੍ਹਾ ਜਿਹਾ ਸਾਫ਼ ਕਰਕੇ ਪੈ ਗਈ ਸੀਗੀ ਵਿਹੜਾ। ਮੈਂ ਕਿਹਾ ਫਿਰ ਸਵੇਰੇ ਉੱਠ ਕੇ ਵੀ ਸਾਫ਼ ਸਾਫ਼ ਜਿਹਾ ਮਿਲੂਗਾ, ਵਧੀਆ ਵੀ ਲੱਗਦਾ, ਹੈ ਨਾ। ਟਾਈਮ ਇੱਥੇ ਸੱਤ ਕੁ ਦਾ ਹੋ ਗਿਆ ਜੀ। ਕਲੇਰ ਸਾਹਿਬ ਇੱਥੇ ਚਲੇ ਗਏ, ਇੱਕ ਲੋਕ ਹਜੇ ਖੋਲ੍ਹਣਾ, ਇੱਕੋ ਖੋਲ੍ਹ ਕੇ ਚਲੇ ਗਏ। ਅਤੇ ਇੱਥੇ ਦੇਖੋ ਚੜ੍ਹਦੀ ਧੁੱਪ ਆਈ ਹੈ ਸਾਡੇ ਤਾਂ, ਇੱਧਰਲੀ ਸਾਈਡ ਚੜ੍ਹਦੀ ਧੁੱਪ ਆਉਂਦੀ ਹੈਗੀ ਆ, ਮਤਲਬ ਸਵੇਰੇ ਸਵੇਰੇ ਧੁੱਪ ਆ ਜਾਂਦੀ ਹੈਗੀ। ਐਂ ਲੱਗਦਾ ਵੀ ਇੱਧਰ ਹੁਣ ਵੀ ਵਾਸ਼ਿੰਗ ਏਰੀਆ ਦੇ ਵਿੱਚ ਤਾਂ ਬਿਲਕੁਲ ਪੰਜ ਵਜੇ ਉੱਠ ਕੇ ਤਾਂ ਕੋਈ ਕੰਮ ਕਰ ਲਓ ਛੇ ਵਜੇ ਤੱਕ, ਉਸ ਤੋਂ ਬਾਅਦ ਤਾਂ ਸਾਢੇ ਛੇ ਤਾਂ ਪੂਰੀ ਧੁੱਪ ਆ ਜਾਂਦੀ ਇੱਧਰਲੀ ਸਾਈਡ। ਲਓ ਜੀ, ਲੋਕ ਵਗੈਰਾ ਖੋਲ੍ਹ ਕੇ ਇੱਥੇ ਲੱਗੀ ਸੀਗੀ ਮੈਂ ਪੈਪ ਨਾਲ ਨਾਲੀ ਸਾਫ਼ ਕਰਨ। ਮੈਂ ਕਿਹਾ ਵੀ ਪਹਿਲਾਂ ਨਾਲੀ ਸਾਫ਼ ਕਰ ਦਿੰਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਂ ਅੱਜ ਖਾਦ ਦੇਣੀ ਆ ਪਲਾਂਟਸ ਨੂੰ। ਉਹੀ ਖਾਦ ਦਊਂਗੀ ਜਿਹੜੀ ਖਾਦ ਮੈਂ ਬਣਾਈ ਸੀਗੀ, ਮਤਲਬ ਕਿ ਪਾਥੀਆਂ ਤੋਂ ਬਣਾਈ ਸੀ ਨਾ ਉਹ ਖਾਦ।
ਮਤਲਬ ਗੋਬਰ ਖਾਦ ਜਿਹੜੀ ਹੁੰਦੀ ਆ ਉਹ ਦਊਂਗੀ। ਕਾਫੀ ਦਿਨਾਂ ਤੋਂ ਖਾਦ ਜਿਹੜੀ ਆਪਣੀ ਲਿਕੁਇਡ ਖਾਦ ਹੁੰਦੀ ਆ ਉਹ ਦਊਂਗੀ। ਤੁਹਾਡੇ ਨਾਲ ਸ਼ੇਅਰ ਵੀ ਕੀਤੀ ਸੀ। ਅੱਜ ਮੈਂ ਉੱਥੇ ਉਹੀ ਬਾਲਟੀ ਰੱਖ ਕੇ ਆਈ ਸੀ। ਮੈਂ ਕਿਹਾ ਪਹਿਲਾਂ ਇਹ ਕੰਮ ਖਤਮ ਕਰਦਾ ਵੀ ਬਾਅਦ ਦੇ ਵਿੱਚ ਹੋਰ ਕੰਮ ਜਿਹੜੇ ਸ਼ੁਰੂ ਕਰੂੰਗੀ। ਉਸ ਤੋਂ ਬਾਅਦ ਇੱਧਰ ਲੱਗ ਗਈ ਸੀ ਦੇਖੋ ਮੈਂ ਖਾਦ ਦੇਣ। ਲਓ ਜੀ, ਇਹ ਉਹੀ ਖਾਦ ਆ ਜਿਹੜੀ ਲਿਕੁਇਡ ਖਾਦ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਸੀਗੀ। ਤੇ ਇਹ ਮਤਲਬ ਕਿ ਇੱਕ ਛੋਟੀ ਜਿਹੀ ਮੈਂ ਗਲਾਸੀ ਲਈ ਆ, ਬਿਲਕੁਲ ਜਿਹੜੀ ਬੱਚਿਆਂ ਵਾਸਤੇ ਆਪਾਂ ਲੈ ਕੇ ਆਉਣੀ, ਛੋਟੀ ਜਿਹੀ ਗਲਾਸੀ ਨਹੀਂ ਲੈ ਕੇ ਆਉਂਦੇ ਹੁੰਦੇ ਸਟੀਲ ਦੀ ਛੋਟੇ ਹੁੰਦੇ ਜਦੋਂ ਬੱਚੇ, ਉਹੀ ਗਲਾਸੀ ਸੀ ਪਿੰਦਰ ਦੀ ਸੀਗੀ, ਉਹ ਮੈਂ ਲੈ ਲਈ ਸੀਗੀ। ਕਿਉਂਕਿ ਉਹ ਇੱਕ ਇੱਕ ਗਲਾਸੀ ਜਾਂ ਡੇਢ, ਜਿਹੜੇ ਵੱਡੇ ਪਲਾਂਟ ਸੀ ਉਹਨਾਂ 'ਚ ਮੈਂ ਦੋ ਪਾਤੀਆਂ ਸੀਗੀਆਂ, ਉਹ ਛੋਟੇ ਪਲਾਂਟ ਦੇ ਵਿੱਚ ਇੱਕ ਪਈ ਸੀ। ਜਿਹੜੇ ਜ਼ਿਆਦਾ ਹੀ ਮਤਲਬ ਪੋਟ ਛੋਟੇ ਸੀਗੇ ਉਹਨਾਂ ਦੇ ਵਿੱਚ ਤਾਂ ਦੇਖੋ ਅੱਧੀ ਉਹ ਪਈ ਸੀਗੀ, ਹੈ ਨਾ, ਮਤਲਬ ਹਿਸਾਬ ਜਿਹੇ ਨਾਲ ਪਾਤੀ ਸੀਗੀ। ਇਹ ਖਾਦ ਆਪਾਂ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਹੈ ਨਾ ਦੇ ਸਕਦੇ ਹੈਗੇ। ਇਹ ਬਹੁਤ ਵਧੀਆ ਗਰਮੀਆਂ ਦੀ ਖਾਦ ਹੈਗੀ, ਪਲਾਂਟ ਆਪਣੇ ਵਧੀਆ ਰਹਿੰਦੇ ਨੇਗੇ ਕਿਉਂਕਿ ਥੋੜ੍ਹੀ ਜਿਹੀ ਠੰਡੀ ਖਾਦ ਆ ਇਹ। ਇਸ ਤਰ੍ਹਾਂ ਆਪਾਂ ਜਦੋਂ ਇੱਕ ਪਾਥੀ ਨੂੰ ਟੁਕੜਿਆਂ 'ਚ ਕਰਕੇ ਨਾ ਤਿੰਨ ਚਾਰ ਦਿਨ ਭਿਉਂ ਦਿੰਦੇ ਹਾਂ ਤਾਂ ਉਹ ਠੰਡੀ ਖਾਦ ਬਣ ਜਾਂਦੀ। ਉਸ ਤੋਂ ਬਾਅਦ ਉਹਦੇ ਵਿੱਚ ਅੱਧਾ ਪਾਣੀ ਪਾ ਲਓ, ਅੱਧੀ ਖਾਦ, ਇਸ ਤਰ੍ਹਾਂ ਕਰਕੇ ਸੌ ਕੁ ਗ੍ਰਾਮ, ਜਿਵੇਂ ਕਿ ਆਹ ਛੋਟੀ ਜਿਹੀ ਗਲਾਸੀ ਮੇਰੇ ਹੱਥ 'ਚ ਤੁਸੀਂ ਦੇਖ ਸਕਦੇ ਹੋ, ਇਹ ਇੱਕ ਇੱਕ ਆਪਣੇ ਪਲਾਂਟ ਨੂੰ ਦਿਓ। ਬਿਲਕੁਲ ਛੋਟੀ ਹੋਈ ਆ, ਇੱਕ ਇੱਕ ਇਹ ਮੈਂ ਸਾਰੇ ਪਲਾਂਟ ਨੂੰ ਜਿਹੜੀ ਖਾਦ ਦੇ ਦਿੱਤੀ ਸੀ ਗਲਾਸੀ ਦੀ, ਗਲਾਸੀ ਮਤਲਬ ਕਿ ਇੱਕ ਇੱਕ ਭਰ ਕੇ ਪਾਤੀ ਸੀਗੀ ਸਾਰੇ ਪੋਟ ਦੇ ਵਿੱਚ। ਲੋ ਜੀ, ਇੱਥੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਤੇ ਹੱਥ ਬੰਨ੍ਹ ਕੇ ਬੇਨਤੀ ਵੀ ਕਰਨਾ ਚਾਹੁੰਦੀ ਹਾਂ ਇਸ ਭੈਣ ਨੂੰ ਜਿਸ ਨੇ ਮੇਰੇ ਮਤਲਬ ਕਿ ਮੈਂ ਵੀਡੀਓ ਪਾਇਆ ਸੀ ਬੈੱਡਰੂਮ ਦੀ ਕਲੀਨਿਕ ਤੇ ਬੈੱਡ ਹੈੱਡ ਦੀ ਕਲੀਨਿੰਗ ਮੈਂ ਕਿਸ ਤਰ੍ਹਾਂ ਕਰਦੀ ਆ ਨਾ, ਉਹ ਮੈਂ ਵੀਡੀਓ ਪਾਇਆ ਸੀ। ਉਸ ਵੀਡੀਓ ਤੇ ਭੈਣ ਨੇ ਕਮੈਂਟ ਕੀਤਾ, ਪਰ ਪਹਿਲਾਂ ਵੀ ਕਈ ਵਾਰ ਬਲ ਗਲਤ ਕਮੈਂਟ ਕਰ ਚੁੱਕੀ ਆ ਉਹ, ਜੋ ਕਿ ਫਿਰ ਮੈਂ ਚਲੋ ਸਕਰੀਨਸ਼ਾਟ ਮੇਰੇ ਕੋਲ ਹੈਗਾ, ਪਰ ਇਹਨੇ ਮੇਰੇ ਮਤਲਬ ਕਿ ਮੈਂ ਸੂਟ ਵਾਲਾ ਵੀਡੀਓ ਪਾਇਆ ਸੀ, ਉੱਥੇ ਵੀ ਇਸਨੇ ਕਿਹਾ ਵੀ ਤੇਰਾ ਸੂਟ ਵਧੀਆ, ਕੱਲਾ ਕੱਲਾ ਤੇਰਾ ਅੰਗ ਦਿਸਦਾ। ਇਸ ਤਰ੍ਹਾਂ ਦੇ ਕਮੈਂਟ ਕਿਉਂ ਕਰਦੀ ਆ ਤੂੰ, ਹਨਾ? ਤੂੰ ਬਿਨਾਂ ਅੰਗਾਂ ਤੋਂ ਆ, ਤੇਰੇ ਕੀ ਅੰਗ ਨਹੀਂ ਹੈਗੇ? ਮੈਂ ਕੀ ਉੱਥੇ ਨੰਗੀ ਹੋ ਕੇ ਅੰਗ ਦਿਖਾ ਰਹੀ ਸੀ ਜਿਹੜੀ ਤੂੰ ਮੇਰੇ ਅੰਗ ਦੱਸ ਰਹੀ ਆ, ਹਨਾ? ਮੈਂ ਚੁੱਪ ਕਰਦੀ ਹਾਂ ਵੀ ਮੈਂ ਨਹੀਂ ਬੋਲਣਾ ਚਾਹੁੰਦੀ, ਵੀ ਚਲੋ ਕੋਈ ਗੱਲ ਨਹੀਂ, ਹਨਾ, ਜੋ ਬੋਲਦਾ ਬੋਲੀ ਜਾਵੇ, ਹਾਥੀ ਕਹਿੰਦੇ ਆਉਂਦਾ ਹੁੰਦਾ ਤਾਂ ਕੁੱਤੇ ਭੌਂਕਦੇ ਹੁੰਦੇ ਨੇ। ਬਸ ਇੱਥੇ ਗੱਲ ਖਤਮ ਕਰ ਦਿੰਦੀ ਹਾਂ ਮੈਂ ਆਪਣੇ ਆਪ ਨੂੰ, ਮਤਲਬ ਕਿ ਮਨ ਦੇ ਵਿੱਚ ਇਹ ਗੱਲ ਕਹਿ ਕੇ ਵੀ ਚਲੋ ਕੋਈ ਨਹੀਂ, ਜੋ ਬੋਲਦਾ ਬੋਲੀ ਜਾਵੇ, ਹੈ ਨਾ, ਵੀ ਕੋਈ ਫਰਕ ਨਹੀਂ ਪੈਣਾ ਚਾਹੀਦਾ ਇਸ ਗੱਲ ਦੇ ਨਾਲ, ਹੈ ਨਾ। ਬਾਕੀ ਇਹ ਗੱਲਾਂ ਤੈਨੂੰ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਮੇਰੇ ਇੱਥੇ ਬੱਚੇ ਵੀ ਕਮੈਂਟ ਪੜ੍ਹਦੇ ਨੇ, ਮੈਂ ਆਪਣੇ ਹਸਬੈਂਡ ਨੂੰ ਵੀ ਕਮੈਂਟ ਪੜ੍ਹ ਕੇ ਸੁਣਾਉਂਦੀ ਹਾਂ, ਮੇਰੇ ਰਿਸ਼ਤੇਦਾਰ ਵੀ ਨੇ ਹੋਰ, ਹੈ ਨਾ, ਅਤੇ ਮੇਰੇ ਸਬਸਕ੍ਰਾਈਬਰ ਵੀ ਨੇ ਜਿਹੜੇ ਬਹੁਤ ਵਧੀਆ ਨੇ ਸਾਰੇ, ਹੈ ਨਾ। ਯੂਟਿਊਬ ਫੈਮਿਲੀ ਮੇਰੀ ਬਣੀ ਹੋਈ ਆ, ਸਾਰੇ ਪੜ੍ਹਦੇ ਨੇ। ਪਰ ਇਹ ਗੱਲਾਂ ਤੈਨੂੰ ਕਹਿਣੀਆਂ ਚੰਗੀਆਂ ਲੱਗਦੀਆਂ ਨੇ? ਤੂੰ ਬਿਨਾਂ ਅੰਗ ਤੋਂ ਆ। ਚਲੋ ਛੱਡੋ, ਉਹ ਵੀ ਛੱਡੀ ਗੱਲ, ਮੈਂ ਨਹੀਂ ਉਹ ਕੀਤਾ, ਹੈ ਨਾ। ਉਸ ਤੋਂ ਬਾਅਦ ਤੂੰ ਹੁਣ ਵਾਲੇ ਵੀਡੀਓ 'ਤੇ ਕਹਿ ਰਹੀ ਆ ਪੇਂਡੂ ਆ, ਪੇਂਡੂ ਦੀ ਭਾਸ਼ਾ ਕਿੱਡੀ ਗਲਤ ਆ, ਹੈ ਨਾ। ਕਿਉਂ ਪੇਂਡੂ ਕੀ ਬੰਦੇ ਨਹੀਂ ਹੁੰਦੇ?
ਤੂੰ ਮੈਨੂੰ ਅੱਜ ਦੱਸ ਵੀ ਪੇਂਡੂ ਨੂੰ ਤੂੰ ਹੀ ਸਮਝਦੀ ਆ? ਤੇਰੇ ਵੀ ਕੋਈ ਰਿਸ਼ਤੇਦਾਰ ਹੋਣਗੇ, ਸ਼ਾਇਦ ਤੇਰੇ ਘਰ ਦੇ ਵਿੱਚੋਂ ਕੋਈ ਪੇਂਡੂ ਹੋਊਗਾ, ਤਾਂ ਉਹਨੂੰ ਤੂੰ ਬੰਦਾ ਸਮਝਦੀ, ਤਾਂ ਉਹਨੂੰ ਤੂੰ ਬੁਲਾਉਂਦੀ ਨਹੀਂ ਹੈਗੀ। ਇਸ ਤਰ੍ਹਾਂ ਦੇ ਕਮੈਂਟ ਕਰਨ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੇ ਤੂੰ ਮੇਰੀ ਵੀਡੀਓ ਨਹੀਂ ਦੇਖਣੀ, ਨਾ ਦੇਖ। ਮੈਂ ਤੈਨੂੰ ਕਿਹੜਾ ਜ਼ੋਰ ਜ਼ਬਰਦਸਤੀ ਕਹਿ ਰਹੀ ਹਾਂ ਵੀ ਤੂੰ ਮੇਰੀ ਵੀਡੀਓ ਦੇਖ। ਵੀਡੀਓ ਤਾਂ ਤੂੰ ਮੈਨੂੰ unsubscribe ਕਰ ਦੇ, ਨਾ ਦੇਖ ਮੇਰੇ ਵੀਡੀਓ। ਪਰ ਗਲਤ ਬੋਲਣਾ ਕਿਸੇ ਨੂੰ ਬਹੁਤ ਬਹੁਤ ਗਲਤ ਗੱਲ ਆ, ਕਿਉਂਕਿ ਮੈਂ ਕਿਸੇ ਨੂੰ ਗਲਤ ਨਹੀਂ ਬੋਲਦੀ। ਦੂਜੀ ਗੱਲ, ਮੇਰਾ ਬਲੌਗ ਆ ਰੂਟੀਨ ਬਲੌਗ, ਡੇਲੀ ਦੇ ਕੰਮਕਾਰ ਕਰਦੇ ਜੋ ਮੈਂ ਉਹੀ ਸ਼ੇਅਰ ਕਰਦੀ ਹਾਂ, ਉਹੀ ਸ਼ੇਅਰ ਕਰੂੰਗੀ। ਹੋਰ ਮੈਂ ਤੇਰੇ ਨਾਲ ਕੀ ਸ਼ੇਅਰ ਕਰਾਂ? ਜੋ ਮੈਂ ਆਪਣੇ ਘਰ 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 ਦੇ ਕੰਮਕਾਰ ਕਰੂੰਗੀ ਉਹੀ ਸ਼ੇਅਰ ਕਰੂੰਗੀ। ਜਦੋਂ ਮੇਰਾ ਰੂਟੀਨ ਬਲੌਗ ਆ, ਰੂਟੀਨ ਬਲੌਗ ਦਾ ਮਤਲਬ ਇਹੀ ਹੁੰਦਾ। ਅਤੇ ਬਾਕੀ ਗੱਲ ਰਹੀ ਜਿਹੜੀ ਤੂੰ ਬੈੱਡ ਹੈਟ ਦੱਸਦੀ, ਉਹ ਬੈੱਡ ਹੈਟ ਨਹੀਂ ਹੁੰਦਾ, ਬੈੱਡ ਹੈਡ ਹੀ ਹੁੰਦਾ, ਠੀਕ ਆ। ਤੂੰ ਜ਼ਿਆਦਾ ਸ਼ਹਿਰ ਨਾ ਪੜ੍ਹੀ ਲਿਖੀ ਹੋਏਂਗੀ, ਸ਼ਾਇਦ ਇਹ ਵੀ ਨਹੀਂ ਪਤਾ ਤੂੰ ਨਾ ਹੀ ਹੋਵੇਂ, ਚਾਰ ਅੱਖਰ ਤੈਨੂੰ ਇੰਗਲਿਸ਼ ਦੇ ਕੀ ਲਿਖਣੇ ਆ ਗਏ ਅਤੇ ਤੂੰ ਕਮੈਂਟ ਕਰਦੀ ਆ, ਲਿਖ ਕੇ ਚਲੀ ਜਾਂਦੀ ਹੈ ਨਾ। ਤੈਨੂੰ ਤਾਂ ਇਹ ਆ ਵੀ ਐਵੇਂ ਨੇ ਸਾਰੇ। ਪਰ ਮੈਂ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਭੈਣੇ, ਮੇਰੇ ਵੀਡੀਓ ਨਾ ਦੇਖ, ਪਰ ਗਲਤ ਨਾ ਬੋਲ, ਠੀਕ ਆ। ਮੇਰੇ ਬੱਚੇ ਪੜ੍ਹਦੇ ਨੇ। ਜੇ ਤੈਨੂੰ ਜ਼ਿਆਦਾ ਕੋਈ ਮੇਰੇ ਤੋਂ ਪ੍ਰੋਬਲਮ ਆ, ਤੈਨੂੰ ਮੈਂ ਆਪਣਾ ਨੰਬਰ ਦੇ ਦੂੰਗੀ। ਅੱਜ ਵਾਲੇ ਬਲੌਗ ਦੇ ਵਿੱਚ ਮੈਂ ਤੈਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਤੈਨੂੰ ਆਪਣਾ ਨੰਬਰ ਦਊਂਗੀ, ਤੂੰ ਮੇਰੇ ਨਾਲ ਗੱਲ ਕਰ ਲਈ। ਗੱਲ ਕਰਕੇ ਆਪਣੀ ਜੋ ਵੀ ਤੇਰੀ ਲੜਾਈ ਹੈ ਮੇਰੇ ਨਾਲ, ਜੇ ਤੇ ਕੋਈ ਕੋਈ ਵੱਟ ਦਾ ਰੌਲਾ, ਉਹ ਬਹਿ ਕੇ ਨਿਬੇੜ ਲਾਂਗੇ ਆਪਾਂ, ਕੋਈ ਗੱਲ ਨਹੀਂ ਹੈਗੀ। ਮੈਂ ਨੰਬਰ ਤੈਨੂੰ ਸੈਂਡ ਕਰ ਦੂੰ, ਤੂੰ ਮੈਨੂੰ ਕਮੈਂਟ ਕਰੀ। ਪਹਿਲਾਂ ਵੀ ਤੈਨੂੰ ਮੈਂ ਇੱਕ ਵਾਰ ਨੰਬਰ ਭੇਜਿਆ ਸੀ। ਕਦੇ ਤੂੰ ਕਹਿੰਦੀ ਕੰਧਾਂ ਪਲਾਸਟਰ ਕਰਾ ਲਾ, ਇਹ ਕਰਾ ਲਾ, ਵੋ ਕਰਾ ਲਾ, ਮੈਂ ਤੇਰੇ ਕਾਫੀ ਵਾਰ ਕਮੈਂਟ। ਬਾਕੀ ਦੇਖ, I D ਦਾ ਕੋਈ ਚੱਕਰ ਨਹੀਂ, ਪਤਾ ਤੇਰਾ ਲੱਗ ਜੂ ਵੀ ਤੂੰ ਕੌਣ ਆ। ਇਹ ਨਾ ਤੂੰ ਸਮਝੀ ਵੀ ਨਹੀਂ ਪਤਾ ਲੱਗਦਾ, ਪਤਾ ਲੱਗ ਜਾਂਦਾ ਹੁੰਦਾ, ਠੀਕ ਆ। ਅੱਜ ਕੱਲ੍ਹ ਕੁਛ ਔਖਾ ਨਹੀਂ ਹੈਗਾ ਪਤਾ ਕਰਨਾ, ਸਭ ਪਤਾ ਲੱਗ ਜੂਗਾ। ਪਰ ਮੈਂ ਤੈਨੂੰ ਫੇਰ ਵੀ ਹੱਥ ਬੰਨ੍ਹ ਕੇ ਬੇਨਤੀ ਉਹ ਕਰਦੀ ਹਾਂ ਵੀ ਗਲਤ ਨਾ ਬੋਲ, ਠੀਕ ਆ। ਕਿਉਂਕਿ ਮੇਰੇ ਸਾਰੇ ਪਰਿਵਾਰ ਨੇ ਵੀਡੀਓ ਦੇ ਕਮੈਂਟ ਚੈੱਕ ਕਰਨੇ ਹੁੰਦੇ ਨੇ, ਪੜ੍ਹਦੇ ਨੇ, ਉਹਨਾਂ ਨੂੰ ਵੀ ਹੁੰਦਾ ਵੀ ਅਸੀਂ ਵੀ ਦੇਖੀਏ ਹੈ ਨਾ ਕੀ ਕਮੈਂਟ ਕੀਤਾ ਕਿਸੇ ਨੇ, ਹੈ ਨਾ। ਬਾਕੀ ਸਾਰਿਆਂ ਦੇ ਕਮੈਂਟ ਵਧੀਆ ਹੁੰਦੇ ਨੇ। ਤੂੰ ਕਿਉਂ ਇੰਨੀ ਨਫ਼ਰਤ ਕਰਦੀ ਆ? ਪਰਮਾਤਮਾ ਅੱਗੇ ਤਾਂ ਪਲ ਪਲ ਦਾ ਹਿਸਾਬ ਦੇਣਾ ਪਊਗਾ ਆਪਾਂ ਨੂੰ। ਪਰਮਾਤਮਾ ਕੋਲੋਂ ਥੋੜ੍ਹਾ ਜਿਹਾ ਡਰ ਕੇ ਰਹਿਣਾ ਚਾਹੀਦਾ, ਠੀਕ ਆ। ਇੱਥੇ ਆਪਾਂ ਚਲਾਕੀਆਂ ਕਰ ਜਾਂਦੇ ਹਾਂ, ਇੱਥੇ ਆਪਾਂ ਕਿਸੇ ਨੂੰ ਮੰਦਾ ਜ਼ੁਬਾਨ ਦੇ ਵਿੱਚੋਂ ਬੋਲ ਜਾਂਗੇ, ਕਿਸੇ ਨਾਲ ਧੋਖਾ ਕਰ ਜਾਂਗੇ, ਜੋ ਵੀ ਆ, ਉੱਥੇ ਪਲ ਪਲ ਦਾ ਹਿਸਾਬ ਹੋਣਾ, ਜੋ ਕਿ ਉਹ ਇਸੇ ਜਨਮ ਦੇ ਵਿੱਚ ਹੋਣਾ, ਠੀਕ ਆ। ਇਹ ਨਾ ਸਮਝੀ ਵੀ ਤੂੰ ਨਹੀਂ, ਤੂੰ ਗਲਤ ਬੋਲੇਂਗੀ ਤਾਂ ਮੈਂ ਚੁੱਪ ਰਹੂੰਗੀ। ਨਹੀਂ, ਮੈਂ ਚੁੱਪ ਰਹਿੰਦੀ। ਤੈਨੂੰ ਲਾਸਟ ਵਾਰਨਿੰਗ ਆ ਇਹ ਮੇਰੀ, ਨਾ ਦੇਖ ਤੂੰ ਮੇਰੇ ਵੀਡੀਓ, ਚਲੀ ਜਾ ਮੇਰੇ ਚੈਨਲ ਨੂੰ unsubscribe ਕਰਕੇ। ਕੋਈ ਮੈਨੂੰ ਇਸ ਤਰ੍ਹਾਂ ਦੇ ਸਬਸਕ੍ਰਾਈਬਰ ਦੀ ਲੋੜ ਨਹੀਂ ਆ, ਠੀਕ ਆ। ਅੱਜ ਤੋਂ ਬਾਅਦ ਮੇਰੇ ਚੈਨਲ 'ਤੇ ਨਾ ਆਈ।
ਤੇ ਮੈਂ ਕਿਸੇ ਨੂੰ ਕਦੇ ਗਲਤ ਨਹੀਂ ਬੋਲਦੀ। ਚਲੋ ਨੋਰਮਲ ਕਮੈਂਟ ਕੋਈ ਮੈਨੂੰ ਗਲਤ ਕਰ ਦੂ, ਮੈਨੂੰ ਫੁਕਰੀ ਕਹਿ ਦਿੰਦੀ ਹਾਂ, ਕਦੇ ਕੋਈ ਕੁਛ ਕਹਿ ਦਿੰਦੀ ਹਾਂ, ਕਦੇ ਕੁਛ ਕਹਿ ਦਿੰਦੀ ਹਾਂ। ਮੇਰੇ ਆਂਢ ਗੁਆਂਢ ਦੇ ਵਿੱਚ ਆ ਕੇ ਪਤਾ ਕਰ ਲਈ, ਮੇਰੀ YouTube family ਮੈਨੂੰ ਕੋਈ ਨਹੀਂ ਇਸ ਤਰ੍ਹਾਂ ਕਹਿੰਦੇ ਹੈ ਨਾ, ਪਰ ਸਿਰਫ ਪਤਾ ਨਹੀਂ ਤੈਨੂੰ ਕਿਉਂ ਮੈਂ ਇੰਨੀ ਖੜਕਦੀ ਹਾਂ, ਕਿਉਂ ਰੜਕਦੀ ਹਾਂ, ਜਿਹੜੀ ਤੂੰ ਇਹ ਇਸ ਤਰ੍ਹਾਂ ਦੇ ਕਮੈਂਟ ਕਰਦੀ ਆ। ਚੰਗਾ ਕਮੈਂਟ ਤਾਂ ਤੂੰ ਕਦੇ ਕਰਿਆ ਨਹੀਂ। ਵੀਡੀਓ ਹੋਰ ਵੀ ਬਹੁਤ ਵਧੀਆ ਵਧੀਆ ਨੇ, ਰੂਟੀਨ ਬਲੌਗ 'ਤੇ ਕਰਦੀ ਹਾਂ ਤੂੰ, ਜੋ ਕੋਈ ਸਫਾਈ ਕਰਦੀ ਜਾਂ ਕੁਛ ਵੀ ਮਿਲ ਲੈਂਦੀ ਤੂੰ ਉਸ 'ਤੇ ਕਰਦੀ ਹਾਂ, ਕਦੇ ਚੰਗਾ ਕਮੈਂਟ ਤੂੰ ਕੀਤਾ? ਬਹੁਤ ਵਧੀਆ ਵਧੀਆ ਵੀਡੀਓ, ਮੋਟੀਵੇਸ਼ਨਲ ਵੀਡੀਓ ਨੇ ਮੇਰੀਆਂ, ਉਹਨਾਂ 'ਤੇ ਕਦੇ ਤੂੰ ਚੰਗਾ ਨਹੀਂ ਕੀਤਾ, ਠੀਕ ਆ? ਪਤਾ ਨਹੀਂ ਤੇਰਾ ਕੀ ਰੌਲਾ। ਪਰ ਪੇਂਡੂ ਪੇਂਡੂ ਕਿਸੇ ਨੂੰ ਕਹਿਣਾ ਬਹੁਤ ਗਲਤ ਗੱਲ ਆ, ਕਿਉਂਕਿ ਜਿਹੜਾ ਅਨਾਜ ਜਾ ਰਿਹਾ ਉਹ ਪਿੰਡਾਂ ਵਿੱਚੋਂ ਹੀ ਜਾ ਰਿਹਾ, ਕਣਕ ਜਾ ਰਹੀ ਆ, ਆਟਾ ਜਾ ਰਿਹਾ, ਸਬਜ਼ੀਆਂ ਜਾ ਰਹੀਆਂ ਨੇ, ਚੌਲ ਜਾ ਰਹੇ ਨੇ, ਉਹ ਸਾਡੇ ਪਿੰਡਾਂ ਦੇ ਕਿਸਾਨ ਨੇ ਜਿਹੜੇ ਪੇਂਡੂ ਕਿਸਾਨ ਹੀ ਕਹਿੰਦੇ ਨਾ, ਪੇਂਡੂ ਕਹਿੰਦੇ ਤੂੰ, ਪੇਂਡੂ ਕਿਸਾਨ ਭਰਾ, ਸਾਡੀਆਂ ਭੈਣਾਂ, ਅਸੀਂ ਆਪ ਪਿੰਡਾਂ ਦੇ ਵਿੱਚ ਵਾਲੇ ਆ ਜਿਹੜੇ ਕਣਕ ਜੋ ਵੀ ਹੈ ਸਾਰੀ ਚੀਜ਼ ਸ਼ਹਿਰਾਂ ਦੇ ਵਿੱਚ ਸਾਡੇ ਪਿੰਡਾਂ ਤੋਂ ਹੀ ਜਾਂਦੀ ਆ। ਦੁੱਧ ਵੀ ਪਿੰਡਾਂ ਤੋਂ ਜਾਂਦਾ, ਸਬਜ਼ੀਆਂ ਹੋ ਗਈਆਂ ਜਿਵੇਂ ਹੈ ਨਾ, ਕਾਫੀ ਚੀਜ਼ਾਂ ਨੇ ਜੋ ਕਿ ਤੂੰ ਖਾ ਰਹੀ ਆ। ਕਿਉਂ ਖਾਂਦੀ ਆ? ਅੱਛਾ, ਤੂੰ ਪਿੰਡਾਂ ਵਾਲਿਆਂ ਦੀ ਇੱਜ਼ਤ ਹੀ ਨਹੀਂ ਕਰਦੀ? ਪਿੰਡ ਵਾਲੇ ਸ਼ਹਿਰ ਵਾਲਿਆਂ ਨਾਲੋਂ ਕਿਤੇ ਵਧੀਆ ਨੇ। ਮੈਂ ਸਾਰੇ ਸ਼ਹਿਰ ਵਾਲਿਆਂ ਨੂੰ ਨਹੀਂ ਕਹਿੰਦੀ, ਸਿਰਫ ਤੈਨੂੰ ਹੀ ਕਹਿੰਦੀ ਹਾਂ ਵੀ ਸ਼ਹਿਰ ਵਾਲਿਆਂ ਨਾਲੋਂ ਸਾਡੇ ਪਿੰਡ ਵਾਲਿਆਂ ਦੇ ਦਿਲ ਨੇ ਜਿਹੜੇ ਬਹੁਤ ਵੱਡੇ ਨੇ। ਆ ਕੇ ਦੇਖ ਲਈ ਕਦੇ। ਤੂੰ ਚਾਹੇ ਬੇਸ਼ੱਕ ਗਲਤ ਕਮੈਂਟ ਕਰ ਦੇ, ਪਰ ਮੇਰੇ ਘਰ ਆਏਂਗੀ, ਮੈਂ ਤੇਰਾ welcome ਕਰੂੰਗੀ, ਠੀਕ ਆ? ਤੂੰ ਮੇਰੇ ਵੀਡੀਓ 'ਤੇ ਆ ਕੇ ਮੈਨੂੰ ਗਲਤ ਬੋਲਦੀ ਆ, ਤੂੰ ਮੇਰੇ ਘਰ ਆਈ, ਮੈਂ ਤੇਰਾ ਬਹੁਤ welcome ਕਰੂੰਗੀ, ਵਧੀਆ ਤਰੀਕੇ ਨਾਲ ਕਰੂੰਗੀ, ਤੈਨੂੰ ਹੱਸ ਕੇ ਬੁਲਾਉਂਗੀ, ਠੀਕ ਆ? ਪਿਆਰ ਸਤਿਕਾਰ ਨਾਲ, ਇਸ ਤਰ੍ਹਾਂ ਨਹੀਂ ਹੈਗਾ। ਮੇਰਾ ਚਾਹੇ ਦੁਸ਼ਮਣ ਜਦੋਂ ਮੇਰੇ ਘਰ ਆਊਗਾ ਨਾ ਚੱਲ ਕੇ, ਮੈਂ ਉਹਨੂੰ ਪਿਆਰ ਸਤਿਕਾਰ ਨਾਲ ਬੁਲਾਉਂਗੀ। ਤੇਰੀ ਤੇ ਮੇਰੀ ਤਾਂ ਕੋਈ ਦੁਸ਼ਮਣੀ ਵੀ ਨਹੀਂ ਹੈਗੀ, ਜਿਹੜਾ ਤੂੰ ਮੈਨੂੰ ਇੰਨਾ ਗਲਤ ਕਮੈਂਟ 'ਤੇ ਕਮੈਂਟ ਕਰੀ ਜਾ ਰਹੀ ਆ, ਹੈ ਨਾ? ਗਲਤ ਗੱਲ ਆ ਇਹ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਮੈਂ ਨਹੀਂ ਸੀ ਬੋਲਣਾ ਚਾਹੁੰਦੀ, ਮੈਂ ਕਿਹਾ ਵੀ ਨਹੀਂ ਬੋਲਣਾ ਮੈਂ, ਪਰ ਬੋਲਣਾ ਪੈ ਗਿਆ। ਮੇਰੇ ਹਸਬੈਂਡ ਵੀ ਬਹੁਤ ਮਤਲਬ ਕਿ ਉਹ ਹੋ ਰਹੇ ਸੀਗੇ। ਮੈਂ ਉਹਨਾਂ ਨੂੰ ਪਹਿਲਾਂ ਮੈਂ ਕਮੈਂਟ ਨਹੀਂ ਦੇਖਿਆ ਸੀ, ਮੈਂ ਕਮੈਂਟ ਤੇਰਾ ਰਾਤ ਹੀ ਦੇਖਿਆ ਅਤੇ ਫਿਰ ਮੈਂ ਤੈਨੂੰ ਰਿਪਲਾਈ ਵੀ ਦਿੱਤਾ ਗਾ ਉਸ ਟਾਈਮ ਅਤੇ ਮੈਂ ਆਪਣੇ ਹਸਬੈਂਡ ਕੋਲ ਬੈਠੇ ਸੀਗੇ, ਕਿਉਂਕਿ ਮੈਨੂੰ ਘਬਰਾਹਟ ਹੋਈ ਦੇਖ ਕੇ ਕਮੈਂਟ। ਮੈਂ ਕਿਹਾ ਵੀ ਕੋਈ ਦੁਸ਼ਮਣੀ ਵੀ ਨਹੀਂ ਯਾਰ, ਫਿਰ ਵੀ ਇਸ ਤਰ੍ਹਾਂ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਵੀ ਲੋਕ ਨੇ। ਮੈਂ ਖੁਦ ਨੂੰ ਵਾਹਿਗੁਰੂ ਨੂੰ ਕਹਿ ਰਹੀ ਸੀ ਵੀ, ਖੁਦ ਨੂੰ ਵੀ ਵਾਹਿਗੁਰੂ ਨੂੰ ਵੀ ਕਹਿ ਰਹੀ ਸੀ ਵੀ ਇਸ ਤਰ੍ਹਾਂ ਦੇ ਵੀ ਲੋਕ ਨੇਗੇ ਜੋ ਕਿਸੇ ਨੂੰ ਗਲਤ ਬੋਲਦੇ ਨੇ, ਗਲਤ ਕਮੈਂਟ ਕਰਦੇ ਨੇ, ਹੈ ਨਾ? ਚਲੋ ਕੋਈ ਗੱਲ ਨਹੀਂ, ਪਰ ਅੱਜ ਤੋਂ ਭੈਣ ਮੇਰੀਏ ਮੇਰੇ ਚੈਨਲ 'ਤੇ ਨਾ ਤੂੰ ਨਹੀਂ ਮੈਂ ਤੈਨੂੰ ਵਧੀਆ ਪਸੰਦ ਲੱਗਦੀ ਤੇ ਬਿਲਕੁਲ ਵੀ ਨਾ ਦੇਖ, ਮੈਨੂੰ ਕੁਛ ਬੁਰਾ ਨਹੀਂ ਲੱਗਦਾ, ਠੀਕ ਹੈ? ਪਤਾ ਕੀ ਗੱਲ ਆ, ਤੇਰੇ ਵਰਗੀਆਂ ਤਾਂ ਕਮੈਂਟ ਕਰਕੇ ਗਲਤ ਹੈ ਨਾ ਇੱਕ ਸਾਈਡ ਹੋ ਜਾਂਦੀਆਂ ਨੇ, ਉਹੀ ਚਾਰ ਅੱਖਰ ਕੀ ਲਿਖਣੇ ਆਗੇ। ਪਰ ਤੇਰੇ ਵਰਗਿਆਂ ਨੇ ਨਾ ਕਈਆਂ ਭੈਣਾਂ ਦੇ ਚੈਨਲ ਵਿਚਾਰੀਆਂ ਦੇ ਬੰਦ ਕਰਾ ਤੇ, ਜੋ ਕਿ ਕਿਸੇ ਦੇ ਪਰਿਵਾਰ ਨੂੰ ਨਹੀਂ ਪਸੰਦ ਹੁੰਦਾ, ਹੈ ਨਾ? ਉੱਥੇ ਉਹ ਫਿਰ ਕਮੈਂਟ ਜਦੋਂ ਇਸ ਤਰ੍ਹਾਂ ਗਲਤ ਦੇਖਦੇ ਨੇ ਤਾਂ ਉਹ ਚੈਨਲ ਹੀ ਬੰਦ ਕਰਾ ਦਿੰਦੇ ਨੇ। ਉਹ ਭੈਣਾਂ ਵਿਚਾਰੀਆਂ ਰੋ ਰਹੀਆਂ ਨੇ, ਹੈ ਨਾ? ਤੇਰੇ ਵਰਗੇ ਨੇ ਕਈਆਂ ਦੇ ਭੈਣਾਂ ਦੀ ਜ਼ਿੰਦਗੀ ਖਰਾਬ ਕਰਤੀ, ਕਿਉਂਕਿ ਆਪਣਾ ਆਪਣਾ ਕਿਸੇ ਦਾ ਮਨ ਹੁੰਦਾ, ਹੈ ਨਾ, ਮੈਂ YouTube 'ਤੇ ਆਵਾਂ, ਚਲੋ ਮੰਨ ਲਓ ਇਜਾਜ਼ਤ ਵੀ ਮਿਲ ਜਾਂਦੀ, ਪਰ ਤੇਰੇ ਵਰਗੇ ਜਦੋਂ ਗਲਤ ਕਮੈਂਟ ਕਰਦੇ ਨੇ ਤਾਂ ਉੱਥੇ ਉਹ ਪਰਿਵਾਰ ਚੈਨਲ ਬੰਦ ਕਰਵਾ ਦਿੰਦਾ। ਤੂੰ ਮੇਰੇ ਚੈਨਲ ਨੂੰ unsubscribe ਕਰ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਸਾਰੇ ਕੰਮ ਧੰਦੇ ਆਪਾਂ ਖਤਮ ਕਰਤੇ। ਅੱਜ ਬਹੁਤ ਸਾਰੇ ਬਹੁਤ ਸਾਰੇ ਕੀ ਮਤਲਬ ਸਾਰੇ ਜਿੰਨੇ ਵੀ ਸ਼ੂਜ਼, ਜੁੱਤੀ, ਚੱਪਲ, ਜੋ ਵੀ ਜੁੱਤੀਆਂ ਸੀਗੀਆਂ ਮੇਰੀਆਂ, ਮਤਲਬ ਕਿ ਚੱਪਲ, ਸਲੀਪਰ ਜੋ ਵੀ ਸੀਗੇ, ਅੱਜ ਸਾਰੇ ਕਿ ਧੋਤੇ ਹੈਗੇ, ਕਿਉਂਕਿ ਬਹੁਤ ਜ਼ਿਆਦਾ ਨਾ ਗੰਦੀ ਸਮੈਲ ਆ ਰਹੀ ਸੀਗੀ, ਕਿਉਂਕਿ ਪਾ ਕੇ ਲੈ ਜਾਂਦੇ ਸੀ ਇਸੇ ਤਰ੍ਹਾਂ ਅੰਦਰ ਉਤਾਰ ਦਿੰਦੇ ਸੀ ਜਾ ਕੇ, ਹਨਾ। ਜਦੋਂ ਹੁਣ ਉਹ ਰੂਮ 'ਚ ਵੜਦੇ ਸੀ, ਇੰਨੀ ਗੰਦੀ ਸਮੈਲ ਆਉਂਦੀ ਸੀਗੀ। ਦੇਖੋ ਹੁੰਦੇ ਆ ਹਨਾ, ਇਹ ਜੋੜਿਆਂ ਦੇ ਵਿੱਚੋਂ ਜਿਵੇਂ ਸ਼ੂਜ਼ ਵਗੈਰਾ ਹੋ ਗਏ, ਇਹਨਾਂ ਵਿੱਚੋਂ ਆਉਂਦੇ ਆ, ਸੌਕਸ ਵਗੈਰਾ ਵਿੱਚੋਂ ਵੀ ਸਮੈਲ ਆਉਂਦੀ ਹੁੰਦੀ ਹੈ ਹਨਾ, ਇੱਕ ਅਲੱਗ ਗੰਦੀ ਜੀ। ਤਾਂ ਕਰਕੇ ਅੱਜ ਫਿਰ ਮੈਂ ਜਿੰਨੇ ਵੀ ਸੀਗੇ ਸਾਰੇ ਧੋਤੇ ਤੇ ਹੁਣ ਉਹਨਾਂ ਦੇ ਵਿੱਚੋਂ ਸਿਲੈਕਟ ਕਰਕੇ ਰੱਖੂੰਗੀ, ਜਿਹੜੇ ਹੁਣ ਪਾ ਸਕਦੇ ਆ ਉਹ ਰੱਖੂੰਗੀ ਬਾਹਰ, ਜਿਹੜੇ ਨਹੀਂ ਪਾ ਸਕਦੇ ਉਹਨਾਂ ਨੂੰ ਅਲਮਾਰੀ ਦੇ ਵਿੱਚ ਵੀ ਬਣਿਆ ਹੋਇਆ ਡਰਾਅਰ ਜੁੱਤੀਆਂ ਰੱਖਣ ਵਾਸਤੇ, ਉਹਦੇ ਵਿੱਚ ਸੈੱਟ ਕਰਕੇ ਰੱਖੋ। ਉਹਦੇ ਵਿੱਚ ਆਰਾਮ ਨਾਲ ਦਸ ਪੰਦਰਾਂ ਜੋੜੇ ਆ ਜਾਂਦੇ ਨੇ। ਵੀਹ ਤੋਂ ਸੌਰੀ ਚੌਵੀ ਤੋਂ ਪੱਚੀ ਜੋੜੇ ਨੇ ਜਿਹੜੇ ਅੱਜ ਮੈਂ ਸਾਫ਼ ਕੀਤੇ ਨੇਗੇ ਨਾ, ਧੋਤੇ ਨੇ ਜਾਣੀ ਕਿ। ਚਲੋ ਜੀ, ਹੁਣ ਦੇਖਦੇ ਹਾਂ, ਭੁੱਖ ਵੀ ਬਹੁਤ ਲੱਗੀ ਆ। ਸਵੇਰ ਦੇ ਅਸੀਂ ਦੋ ਦੋ ਫੁਲਕੇ ਖਾਧੇ ਹੋਏ ਨੇ, ਕਿਉਂਕਿ ਚਾਰ ਫੁਲਕੇ ਬਣਾਏ ਸੀ ਬਾਬਾ ਜੀ ਲਈ। ਬਾਬਾ ਜੀ ਅੱਜ ਡੇਰੇ ਵਾਲੇ ਆਏ ਨਹੀਂ। ਗੁਰਦੁਆਰੇ ਗੁਰਦੁਆਰਾ ਸਾਹਿਬ ਵਾਲੇ ਜਿਹੜੇ ਬਾਬਾ ਜੀ ਸੀਗੇ, ਉਹ ਕਹਿੰਦੇ ਵੀ ਕੱਲ੍ਹ ਨੂੰ ਮੱਸਿਆ ਗਈ ਤੇ ਅੱਜ ਮਤਲਬ ਕਿ ਨਹੀਂ ਲੈ ਕੇ ਜਾਣਾ ਪ੍ਰਸ਼ਾਦਾ। ਮੇਰੇ ਧਿਆਨ ਦੇ ਵਿੱਚ ਵੀ ਨਹੀਂ ਰਿਹਾ ਵੀ ਅੱਠ ਤਰੀਕ ਦੀ ਮੱਸਿਆ ਗਈ। ਚਲੋ ਜੀ, ਹੁਣ ਦੇਖਦੇ ਹਾਂ ਪਹਿਲਾਂ ਕੀ ਬਣਾਉਣਾ ਕਿਚਨ 'ਚ, ਭੁੱਖ ਬਹੁਤ ਜ਼ਿਆਦਾ ਲੱਗੀ ਪਈ ਹੈ। ਫਿਰ ਅਸੀਂ ਉਹੀ ਜਿਹੜੇ ਚਾਰ ਫੁਲਕੇ ਬਾਬਾ ਜੀ ਨੂੰ ਬਣਾਏ ਸੀ, ਕਲੇਰ ਸਾਹਿਬ ਨੇ ਨਾਸ਼ਤਾ ਕੀਤਾ ਨਹੀਂ, ਮੈਂ ਤੇ ਬਿੰਦਰ ਨੇ ਫਿਰ ਦੋ ਦੋ ਫੁਲਕੇ ਖਾ ਲਏ ਸੀ। ਮੈਂ ਕਿਹਾ ਸਵੇਰ ਲਈ ਆਪਣੇ ਲਈ ਕਾਫੀ ਨੇ, ਵੀ ਚੱਲ ਦੁਪਹਿਰੇ ਆਪਾਂ ਕੁਛ ਹੋਰ ਬਣਾ ਲਾਂਗੇ, ਵੀ ਮੈਂ ਜਲਦੀ ਬਣਾ ਲੂੰਗੀ, ਬਾਰਾਂ ਕੁ ਵਜੇ ਨਾਲ ਮੈਂ ਕੁਛ ਨਾ ਕੁਛ ਬਣਾ ਲੂੰਗੀ। ਪਰ ਉਹ ਸੁਨਾਮ ਚਲਿਆ ਗਿਆ ਤੇ ਰਹਿ ਗਈ ਫਿਰ ਮੈਂ ਇਕੱਲੀ। ਹੁਣ ਦੇਖਦੇ ਹਾਂ ਜੀ, ਫੋਨ ਕਰਦੀ ਉਹਨੂੰ, ਬ੍ਰੈਡ ਵਗੈਰਾ ਮੰਗਾਉਣੀ ਆ, ਸ਼ਾਇਦ ਸੈਂਡਵਿਚ ਹੀ ਬਣਾਵਾਂ ਮੈਂ, ਕਾਫੀ ਦਿਨ ਹੋ ਗਏ ਮੇਰਾ ਮਨ ਵੀ ਕਰ ਰਿਹਾ। ਚਲੋ ਜੀ, ਫਿਰ ਥੋੜੀ ਦੇਰ ਬਾਅਦ ਮਿਲਦੇ ਹਾਂ, ਦੇਖਦੇ ਹਾਂ ਹੁਣ ਆਪਾਂ ਕੀ ਬਣਾਉਣਾ।
ਸੈਂਡਵਿਚ ਖਾਣ ਦਾ ਮਨ ਸੀ, ਪਰ ਪਿੰਦਰ ਨੇ ਮੈਨੂੰ ਲਿਆ ਤੇ ਸੈਂਡਵਿਚ। ਦੇਖਦੇ ਆ, ਕਹਿੰਦਾ ਤਾਂ ਸੈਂਡਵਿਚ ਹੀ ਆ। ਖੋਲ ਲਾ ਮਾਲਾ, ਇਹਨਾਂ ਪਤਾ ਨਹੀਂ ਕੀ ਖਾਂਦੀ ਹੈ, ਖਾਂਦੀ ਆ ਭੁੱਕੀ ਦਾ ਚਮਚਾ ਤੜਕੀ ਲੱਗੇ ਨੇ।
ਹੋਰ ਲੈ ਨਹੀਂ ਤੋਂ ਨਾਲੇ ਜਿਹੜੇ ਨਹੀਂ ਪਾਉਂਦੇ ਉਹ ਵੀ ਤੁਸੀਂ।
ਲੈ ਵਾਓ, ਸੈਂਡਵਿਚ।
ਹੋਰ
ਕਿਹੜੇ ਨਹੀਂ ਪਾਉਣ ਵਾਲੇ? ਸਾਰੇ ਪਾਉਣ ਵਾਲੇ ਨੇ।
ਕੋਈ ਨਹੀਂ ਪਾਇਆ।
ਜਿਹੜੇ ਨਹੀਂ ਪਾਉਣ ਵਾਲੇ ਦੇ ਦਾਂਗੇ, ਫਿਰ ਕੀ ਹੁੰਦਾ, ਅਗਲੇ ਨੂੰ ਧੋ ਕੇ ਦੇ ਦਾਂਗੇ।
ਮੱਖੀਆਂ ਮੱਖੀਆਂ।
ਹਮ, ਬਈ ਮੱਖੀਆਂ ਨੇ ਬਹੁਤ ਤੰਗ ਕਰਿਆ। ਮੈਂ ਉਹ ਲਾਉਣੀ ਹੈਗੀ ਪਿਆਜ਼ ਵਾਲਾ ਉਹ।
ਕੀ? ਖਾਂਦੀ ਨਹੀਂ ਤੂੰ?
ਖਾ ਲਓ ਬਾਵੇ ਤੇਰੇ, ਮੈਂ ਤਾਂ ਕਰਦੀ ਮੈਨੂੰ ਐ ਸੀ ਬ੍ਰੈਡ ਨਹੀਂ ਹੈਗੀ ਤੀ। ਲਓ ਜੀ, ਖਾਓ। ਮੈਂ ਹੱਥ ਪਰਾਂ ਕਰੀ।
ਲੋ ਜੀ, ਖਾਓ।
ਹੋਰ ਲੈ, ਪੁੱਛਣਾ ਦਾ ਤਾਂ ਹੱਕ ਹੀ ਆ।
ਦੱਸ ਕੀ ਮੂੰਹ 'ਚ ਲੱਗ ਰਿਹਾ। ਲੈ ਜਿਹਦਾ ਖਵਾਈਏ ਤਾਂ।
ਪਨੀਰ ਵਾਲੇ ਨੇ
ਹੂੰ।
ਕਹਿੰਦੇ ਜੀ ਖਵਾਈਏ ਤਾਂ ਆ ਜਾਓ ਜੀ ਸਾਡੇ ਘਰੇ ਸਾਰੇ ਜਣੇ ਤੁਸੀਂ ਸੈਂਡਵਿਚ ਖਾਣ, ਪਿੰਦਰ ਖਵਾਊਗਾ, ਹੈਨਾ? ਖਵਾਏਗਾ? ਚਲ ਫਿਰ ਆ ਜਾਓ ਹੁਣ ਸਾਰੇ ਜਣੇ ਤੁਸੀਂ, ਖਾ ਲਓ ਤੁਸੀਂ ਵੀ ਸੈਂਡਵਿਚ।
ਸੈਂਡਵਿਚ ਨੂੰ ਹੀ ਮਨ ਕਰ ਰਿਹਾ ਸੀ, ਪਰ ਪਿੰਦਰ ਲੈ ਆਇਆ। ਹਜੇ ਮੈਂ ਫੋਨ ਕਰਨ ਨਹੀਂ ਲੱਗੀ ਸੀ ਉਹਨੂੰ ਵੀ ਬ੍ਰੈਡ ਮੰਗਵਾ ਦੇ, ਵੀ ਕਿਸੇ ਨੂੰ ਭੇਜ ਦੇ, ਤੇ ਉਹਦੀ ਇਹ ਆ ਗਿਆ। ਚਲੋ ਜੀ, ਹੁਣ ਮੈਂ ਖਾਂਦੀ ਹਾਂ।
ਲੋ ਜੀ, ਦੁਪਹਿਰ ਦਾ ਟਾਈਮ ਆ, ਇੱਥੇ ਨਾ ਮੱਖੀਆਂ ਬਹੁਤ ਜ਼ਿਆਦਾ ਆ ਗਈਆਂ ਸੀਗੀਆਂ ਰੂਮ ਦੇ ਵਿੱਚ। ਫਿਰ ਮੈਂ ਇਹ ਪਿਆਜ਼ ਵਾਲਾ, ਰਾਤ ਤਾਂ ਚਲੋ ਮੱਖੀਆਂ ਨਹੀਂ ਸੀ ਜਦੋਂ ਮੈਂ ਇਹ ਉਹ ਕੀਤਾ ਸੀਗਾ, ਬਣਾਇਆ ਸੀਗਾ ਇਹ ਵਾਲਾ ਪਿਆਜ਼ ਵਾਲਾ ਮਤਲਬ ਕਿ ਦੀਵਾ, ਪਰ ਹੁਣ ਮੱਖੀਆਂ ਬਹੁਤ ਜ਼ਿਆਦਾ ਆ ਗਈਆਂ ਸੀ ਰੂਮ ਦੇ ਵਿੱਚ। ਸ਼ਾਇਦ ਮੇਰਾ ਗੇਟ ਜਾਲੀ ਵਾਲਾ ਖੁੱਲ੍ਹਾ ਰਹਿ ਗਿਆ ਤਾਂ ਕਰਕੇ, ਪਰ ਇਹ ਮੇਰੇ ਹਿਸਾਬ ਨਾਲ ਇਹਨੇ ਕੰਮ ਨਹੀਂ ਕੀਤਾ ਜੀ। ਦੇਖੋ, ਜੋ ਸੱਚ ਆ ਉਹੀ ਸੱਚ ਗੱਲ ਮੈਂ ਸੱਚੀ ਕਹੂੰਗੀ, ਪਰ ਇਸ ਚੀਜ਼ ਨੇ ਬਿਲਕੁਲ ਵੀ ਅਸਰ ਨਹੀਂ ਕੀਤਾ, ਨਾ ਹੀ ਮੱਛਰ ਗਿਆ, ਨਾ ਹੀ ਮੱਖੀਆਂ ਗਈਆਂ।
ਸ਼ਾਮ ਦੇ ਸਾਢੇ ਛੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਕੱਪੜੇ ਵਾਸ਼ ਕੀਤੇ ਨੇ ਅੱਜ ਹੱਥਾਂ ਦੇ ਨਾਲ। ਇੱਥੇ ਆ ਜਿਹੜਾ ਬਾਹਰ ਵਿਹੜੇ 'ਚ ਫਰਸ਼ ਆ, ਇੱਥੇ ਬੈਠ ਕੇ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ, ਮੈਂ ਕੱਪੜੇ ਵੀ ਡਰਾਈ ਵੀ ਨਹੀਂ ਕਰਕੇ ਪਾਏ, ਇਸੇ ਤਰ੍ਹਾਂ ਹੀ ਸੁੱਕਣੇ ਪਾਤੇ। ਹੁਣ ਕੱਟਦੇ ਆਪਾਂ ਭਿੰਡੀਆਂ। ਆਹ ਲੈ ਲਈਆਂ ਮੈਂ ਭਿੰਡੀਆਂ, ਬਾਹਰ ਬੈਠ ਕੇ ਕੱਟਦੇ ਆ ਤੇ ਨਾਲ ਤੁਹਾਨੂੰ ਦਿਖਾਉਣ। ਅੰਦਰ ਤਾਂ ਬਹੁਤ ਜ਼ਿਆਦਾ ਨਾ ਗਰਮੀ ਹੋਈ ਪਈ ਹੈਗੀ। ਬਾਹਰ ਦਿਖਾਉਣੇ ਤੁਹਾਨੂੰ ਮੈਂ ਕੱਪੜੇ ਧੋ ਕੇ ਸੁੱਕਣੇ ਪਾਤੇ ਸਾਰੇ, ਇਸ ਤਰ੍ਹਾਂ ਹੀ ਮੈਂ ਕਿਹਾ ਸੁੱਕ ਜਾਣਗੇ। ਆਹ ਦੇਖੋ, ਇਸ ਤਰ੍ਹਾਂ ਦੋ ਦੋ ਧਾਰਾਂ ਨਹੀਂ ਭਰੀਆਂ, ਇੱਕ ਤਾਂ ਪੂਰੀ ਭਰ ਗਈ ਇੱਧਰੋਂ। ਆਹ ਦੇਖੋ, ਉੱਥੇ ਤੱਕ ਜਿੱਥੇ ਤੱਕ ਬੇਰੀ ਆ, ਇੱਕ ਅੱਧੀ ਕੁ ਹੋਈ ਹੈਗੀ, ਅੱਧੀ ਤੋਂ ਵੀ ਘੱਟ ਹੀ ਹੋਈ, ਅੱਧੀ ਤੋਂ ਵੀ ਘੱਟ ਹੀ ਹੋਈ ਆ। ਹਾਂਜੀ, ਚਲੋ ਜੀ, ਹੁਣ ਬਹਿ ਕੇ ਆਪਾਂ ਕੱਟਦੇ ਹਾਂ ਇੱਥੇ ਭਿੰਡੀਆਂ। ਕੈਮਰਾ ਸੈੱਟ ਕਰ ਲਈ। ਇੱਕ ਭੈਣ ਦਾ ਕਮੈਂਟ ਆਇਆ ਸੀ, ਆਹ ਦੇਖੋ, ਆਹ ਹੈਗਾ ਮੇਰਾ ਟਰਾਈਪੋਡ ਤੇ ਇੱਥੇ ਨਾ ਇਹ ਫੋਨ ਇੱਥੇ ਸੈੱਟ ਹੋ ਜਾਂਦਾ। ਇੱਥੇ ਇਹਨੂੰ ਉੱਪਰ ਕਰਦੇ ਆ ਤਾਂ ਇਹ ਟੇਢਾ ਫੋਨ ਇਸ ਤਰ੍ਹਾਂ ਸੈੱਟ ਹੋ ਜਾਂਦਾ, ਜਿਹੜੀ ਵੀਡੀਓ ਬਣਦੀ ਟੇਢਾ ਫੋਨ।
ਲਓ ਜੀ, ਇੱਥੇ ਲੱਗ ਗਈ ਸੀ ਕਿ ਮੈਂ ਭਿੰਡੀਆਂ ਕੱਟਣ ਤੇ ਬਾਕੀ ਸੌਰੀ ਹੈ ਜੀ ਜੇ ਕਿਸੇ ਨੂੰ ਮੇਰੀ ਗੱਲ ਦਾ ਦੁੱਖ ਲੱਗਿਆ ਹੋਵੇ, ਪਰ ਇਹ ਸਿਰਫ ਇਸੇ ਭੈਣ ਲਈ ਸੀ, ਹੋਰ ਸਾਰਿਆਂ ਲਈ ਨਹੀਂ ਸੀਗਾ, ਹਨਾ। ਬਾਕੀ ਜਿਹੜੇ ਆਪਾਂ ਨਾਮ ਲੈਣੇ ਸੀਗੇ ਤੁਹਾਡੇ, ਉਹ ਆਪਾਂ ਕੱਲ੍ਹ ਵਾਲੇ ਵਲੋਗ ਦੇ ਵਿੱਚ ਜ਼ਰੂਰ ਲਵਾਂਗੇ ਨਾਮ, ਇੱਕ ਦਿਨ ਤੁਸੀਂ ਹੋਰ ਵੇਟ ਕਰ ਲਓ। ਲਓ ਜੀ, ਇੱਥੇ ਭਿੰਡੀਆਂ ਆਪਾਂ ਚੀਰ ਲਈਆਂ, ਵਿੱਚ ਇਸ ਤਰ੍ਹਾਂ ਮਿਰਚਾਂ ਕੱਟ ਲਈਆਂ ਸੀ, ਪਿਆਜ਼ ਸੀਗੇ ਜਿਹੜੇ ਉਹ ਅਲੱਗ ਕੱਟ ਲਏ ਸੀਗੇ। ਹੁਣ ਚਲੋ ਜੀ, ਆਪਾਂ ਇਹਨਾਂ ਨੂੰ ਹੁਣ ਭਿੰਡੀਆਂ ਨੂੰ ਤੜਕਾ ਲਾਉਣਾ ਜਿਹੜਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਨੇ ਜਿਹੜੇ ਪਿਆਜ਼ ਭੁੰਨ ਲਵਾਂਗੇ, ਉਸ ਤੋਂ ਬਾਅਦ ਫਿਰ ਥੋੜ੍ਹਾ ਸੇਕ ਲਗਾ ਕੇ ਇਹਨਾਂ ਨੂੰ ਫਿਰ ਆਪਾਂ ਇਹਨਾਂ ਦੇ ਵਿੱਚ ਜਿਹੜੀਆਂ ਭਿੰਡੀਆਂ ਨੇ ਮਿਕਸ ਕਰਾਂਗੇ। ਅਤੇ ਬਲੌਗ ਦੇ ਵਿੱਚ ਕੱਲ੍ਹ ਵਾਲੇ ਦੇ ਵਿੱਚ ਮੈਂ ਜ਼ਰੂਰ ਸਾਰੀਆਂ ਜਿੰਨੇ ਵੀ ਮੈਨੂੰ ਕਮੈਂਟ ਆਏ ਨੇ ਅੱਜ ਲਿਖ ਲਏ ਸੀਗੇ, ਪਰ ਅੱਜ ਮੈਨੂੰ ਇਹ ਵਾਲਾ ਥੋੜ੍ਹਾ ਬੋਲਣਾ ਪੈ ਗਿਆ, ਕਿਉਂਕਿ ਦੇਖੋ ਦੁੱਖ ਤਾਂ ਜੀ ਹੁੰਦਾ ਹੀ ਆ, ਹੈ ਨਾ। ਅਤੇ ਚਲੋ ਜੀ, ਫਿਰ ਇੱਥੇ ਸਬਜ਼ੀ ਲੱਗ ਗਈ ਸੀ ਮੈਂ ਬਣਾਉਣ ਅਤੇ ਇਹ ਜਿਹੜਾ ਅੱਜ ਦਾ ਵੀਡੀਓ ਗਾ ਇਹਨੂੰ ਇੱਥੇ ਹੀ ਐਂਡ ਕਰਾਂਗੇ ਅਤੇ ਕੱਲ੍ਹ ਨੂੰ ਆਪਾਂ ਤੁਹਾਡੇ ਨਾਮ ਵੀ ਲਵਾਂਗੇ ਜਿਨ੍ਹਾਂ ਦੇ ਮੈਨੂੰ ਆਏ ਹੋਏ ਨੇ ਰਿਪਲਾਈ। ਚਲੋ ਹੋਰ ਵੀ ਹੋਣਗੇ, ਸਾਰਿਆਂ ਦੇ ਨਾਮ ਮੈਂ ਲੈ ਦੂੰ।